ਅੱਜ ਬਲਾਚੌਰ ਵਿੱਚ ਰਾਜਵਿੰਦਰ ਸਿੰਘ ਲੱਕੀ ਜ਼ਿਲ੍ਹਾ ਪ੍ਰਧਾਨ ਦੀ ਅਗਵਾਈ ਵਿੱਚ ਬਲਾਚੌਰ ਦੀ ਦਾਣਾ ਮੰਡੀ ਤੋਂ ਤਿਰੰਗਾ ਯਾਤਰਾ ਕੱਢੀ ਗਈ, ਜੋ ਕਿ ਬਲਾਚੌਰ ਦੇ ਮੁੱਖ ਚੌਂਕ ਵਿੱਚ ਪੁੱਜੀ ਅਤੇ ਉਸ ਤੋਂ ਬਾਅਦ ਬੀਡੀਪੀਓ ਦਫ਼ਤਰ ਵਿਖੇ ਸੁਤੰਤਰਤਾ ਸੈਨਾਨੀਆਂ ਨੂੰ ਨਤਮਸਤਕ ਹੋ ਕੇ ਉੱਥੇ ਸਮਾਪਤ ਹੋਈ। ਇਸ ਮੌਕੇ ਭਾਰੀ ਸੰਖਿਆ ਦੇ ਵਿੱਚ ਭਾਜਪਾ ਵਰਕਰ ਤੇ ਆਗੂ ਇਸ ਤਿਰੰਗਾ ਯਾਤਰਾ ਵਿੱਚ ਮੌਜੂਦ ਸਨ।
ਮਾਤਾ ਕੀ ਜੈ! ਵੰਦੇ ਮਾਤਰਮ! ਵੰਦੇ ਮਾਤਰਮ! ਵੰਦੇ!
ਅੱਜ ਦਾ ਜਿਹੜਾ ਤੁਸੀਂ ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਪੂਰੇ ਹਿੰਦੁਸਤਾਨ ਦੇ ਵਿੱਚ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ। ਉਸ ਤਹਿਤ ਅਸੀਂ ਬਲਾਚੌਰ ਦੇ ਅੰਦਰ ਵੀ ਤਿਰੰਗਾ ਯਾਤਰਾ ਕੱਢ ਰਹੇ ਹਾਂ। ਇਹਦਾ ਮੁੱਖ ਮਕਸਦ ਇਹੀ ਹੈ ਕਿ ਜਿਹੜੀ ਦੇਸ਼ ਦੀ ਆਜ਼ਾਦੀ ਸੰਨ 1947 ਚ ਸਾਨੂੰ ਮਿਲੀ, ਸ਼ਹਾਦਤਾਂ ਦੇ ਕੇ ਮਿਲੀ, ਕੁਰਬਾਨੀਆਂ ਦੇ ਕੇ ਮਿਲੀ, ਉਹਨੂੰ ਯਾਦ ਕਰਨ ਦੀ ਲੋੜ ਹੈ ਅੱਜ। ਅੱਜ ਲੋੜ ਹੈ ਅੱਜ ਦੇਸ਼ ਨੂੰ ਇਕੱਠਾ ਕਰਕੇ, ਇਕਜੁੱਟ ਕਰਕੇ ਤੋਰਨ ਦੀ। ਇਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਸੋਚ ਹੈ ਕਿ ਸਾਰੇ ਦੇਸ਼ ਦੇ ਅੰਦਰ ਹਰ ਘਰ ਤਿਰੰਗਾ ਲਾ ਕੇ ਲੋਕਾਂ ਦੇ ਅੰਦਰ ਇੱਕ ਭਾਵਨਾ ਜਿਹੜੀ ਉਹ ਜਗਾਉਣ ਦੀ ਲੋੜ ਹੈ ਕਿ ਅਸੀਂ ਸਾਰੇ ਇੱਕ ਹੈ, ਅਸੀਂ ਇੱਕ ਝੰਡੇ ਥੱਲੇ ਹਾਂ, ਅਸੀਂ ਦੇਸ਼ ਨੂੰ ਇਕੱਠਾ ਕਰਕੇ ਇਸ ਪੂਰੀ ਦੁਨੀਆ ਦੇ ਅੰਦਰ ਅਸੀਂ ਇਕੱਠਾ ਕਰਨਾ। ਇਸੇ ਸੋਚ ਦੇ ਨਾਲ ਅੱਜ ਅਸੀਂ ਬਲਾਚੌਰ ਦੇ ਅੰਦਰ ਵੀ ਤਿਰੰਗਾ ਯਾਤਰਾ ਕਰ ਰਹੇ ਹਾਂ।